ਅੱਛਾ, ਕਈ ਸਾਹਿਬ, ਕਿਆ ਘਟਨਾ ਪਤਾ ਲੱਗੀ ਹੈ ਜੋ?
ਇੱਦਾਂ ਆਪਾਂ ਤਾਂ ਦੁਕਾਨ ਤੇ ਸੀਗੇ, ਕਸਟਮਰ ਆਪਣੇ ਕੋਲ ਸੀਗੇ।
ਅੱਛਾ ਜੀ।
ਤੇ ਤਿੰਨ ਚਾਰ ਲੇਡੀ ਸੀਗੀਆਂ ਅੰਦਰ।
ਅੱਛਾ ਜੀ।
ਉਹਨਾਂ ਨੂੰ ਸਮਾਨ ਦਿਖਾ ਰਹੇ ਸੀਗੇ।
ਅੱਛਾ ਜੀ।
ਇੱਕਦਮ ਜਿੱਦਾਂ ਨਾ ਆਵਾਜ਼ ਆਈ।
ਅੱਛਾ।
ਜਿੱਦਾਂ ਕੋਈ ਪਟਾਕਾ ਵੱਜਣ ਦੀ ਹੁੰਦੀ ਨਾ, ਜਿੱਦਾਂ ਮੋਟਰਸਾਈਕਲਾਂ ਦੇ ਨਹੀਂ ਪਟਾਕੇ ਵੱਜਦੇ, ਇੱਦਾਂ ਮਤਲਬ ਆਵਾਜ਼ ਆਈ।
ਓਕੇ।
ਆਪਾਂ ਇੱਕਦਮ ਮਤਲਬ ਥੋੜਾ ਘਬਰਾ ਗਏ ਬਈ ਇੱਕ ਆਵਾਜ਼ ਆਂਦੀ ਤਾਂ ਕੋਈ ਗੱਲ ਨਹੀਂ ਸੀਗੀ, ਪਹਿਲੇ ਇੱਕ ਆਈ, ਫਿਰ ਦੂਜੀ ਵਾਰ ਆਈ ਆਵਾਜ਼, ਤੀਜੀ ਵਾਰ ਆਈ।
ਠੀਕ ਹੈ ਜੀ।
ਮਤਲਬ ਥੋੜਾ ਟੈਨਸ਼ਨ ਜਿਹੀ ਪੈ ਗਈ, ਆਪਾਂ ਸਾਰੇ ਨੇ ਫਟਾਫਟ ਦੇਖਣ ਲੱਗੇ, ਲੇਡੀਜ਼ ਵੀ ਬਾਹਰ ਆ ਗਈਆਂ, ਆਪਾਂ ਵੀ ਬਾਹਰ ਆ ਕੇ ਦੇਖਿਆ ਕੀ ਹੋਇਆ।
ਅੱਛਾ ਜੀ।
ਰਸ਼ ਹੋਣ ਕਾਰਨ ਗੱਡੀਆਂ ਇੱਥੇ ਫਸ ਗਈਆਂ।
ਓਕੇ।
ਤੇ ਗੱਡੀਆਂ ਦੇ ਵਿੱਚ ਮਤਲਬ ਲਗਾਤਾਰ ਜੀ ਪੈਂਤੀ ਚਾਲੀ ਗੋਲੀਆਂ ਚੱਲੀਆਂ ਹੋਣੀਆਂ, ਬਹੁਤ ਮਤਲਬ।
ਘਟਨਾ ਵਾਪਰੀ।
ਇਹ ਪਤਾ ਲੱਗਿਆ ਸੀ ਕਿ ਬੰਗਾ ਸਿਟੀ ਏਰੀਆ 'ਚ ਕੋਈ ਅਮ, ਗੱਡੀਆਂ 'ਚ ਕੋਈ ਫਾਇਰਿੰਗ ਫੁਰਿੰਗ ਹੋਈ ਹੈ, ਉਹਦੇ ਰਿਗਾਰਡਿੰਗ ਇੱਥੇ ਆਏ ਸੀ।
ਅਹ ਕਿੰਨੇ ਕੁ ਫਾਇਰ ਹੋਏ ਸਰ?
ਨਹੀਂ, ਫਾਇਰਾਂ ਬਾਰੇ ਤਾਂ ਕੋਈ ਇੱਦਾਂ ਨਹੀਂ ਗਿਣਤੀ, ਮੈਂ ਸਪੌਟ ਤੇ ਨਹੀਂ ਗਿਆ, ਮੈਂ ਜਸਟ ਇੱਥੇ ਹੀ ਪਤਾ ਲੱਗਣ ਤੇ ਬਹਿਰਾਮ ਤੋਂ ਇੱਥੇ ਆਇਆ। ਇੱਥੇ ਕੋਈ ਪੰਜ ਬੱਚਿਆਂ ਦੇ ਫਾਇਰਿੰਗ ਲੱਗੀ ਹੈ, ਠੀਕ ਨੇ, ਉਹਨਾਂ ਨੂੰ ਰੈਫਰ ਕਰ ਦਿੱਤਾ ਹਾਇਰ ਸੈਂਟਰ ਦਾ।
ਅਹ ਪੰਜੇ ਹੀ ਠੀਕ ਆ ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੂਅਲਟੀ ਤਾਂ ਨਹੀਂ?
ਬਿਲਕੁਲ ਨਹੀਂ ਨਹੀਂ ਨਹੀਂ, ਕੋਈ ਠੀਕ ਠਾਕ ਨੇ, ਭੇਜ ਦਿੱਤੇ ਨੇ ਸਾਰੇ।
ਫਾਇਰਿੰਗ ਕਾਹਤੇ ਹੋਈ, ਗੱਡੀ ਕਿਹੜੀ ਸੀ ਪਤਾ ਕੁਛ?
ਗੱਡੀ ਵਾਲੇ ਦੀ ਇਨਵੈਸਟੀਗੇਸ਼ਨ ਐਸਐਚਓ ਸਿਟੀ ਕਰ ਰਹੇ ਨੇ।
ਅਹ ਕਿੰਨੇ ਕੁ ਫਾਇਰ ਹੋਏ ਆ ਇਹਦੇ ਬਾਰੇ ਕੋਈ?
ਨਹੀਂ, ਮੈਂ
ਕਿੰਨੇ ਬੰਦੇ ਸੀ ਜਿਹੜੇ ਆਏ ਉਹ?
ਨਹੀਂ, ਉਹ ਵੀ ਨਹੀਂ।
ਗੱਡੀਆਂ ਕਿੰਨੀਆਂ ਸੀ?
ਨਹੀਂ, ਇੱਦਾਂ ਕੁਛ ਨਹੀਂ, ਇੱਦਾਂ ਦਾ ਮੈਨੂੰ ਨਹੀਂ ਨੌਲੇਜ, ਜਿੰਨੀ ਇੰਨੀ ਨੌਲੇਜ ਹੈ। ਮੈਂ ਹਸਪੀਟਲ ਪਹੁੰਚਿਆ ਸੀ ਇੱਥੇ, ਤੇ ਜਿਹੜੇ ਇੰਜਰਡ ਸੀ ਬੱਚੇ ਉਹਨਾਂ ਨੂੰ ਭੇਜ ਦਿੱਤਾ ਗਿਆ।
ਠੀਕ ਹੈ।
ਐਂਬੂਲੈਂਸ ਵਿੱਚ ਹਾਇਰ ਸੈਂਟਰ ਇਲਾਜ ਲਈ।
ਠੀਕ।
ਸਰ, ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ?
ਨਹੀਂ, ਫਿਲਹਾਲ ਤਾਂ ਰਿਕਾਰਡ ਲੈ ਰਹੇ ਪੁਲਿਸ ਸਟੇਸ਼ਨ ਆਪਾਂ ਇੱਥੋਂ ਹਸਪੀਟਲ ਤੋਂ, ਹਾਂ, ਚੈੱਕ ਕਰ ਰਹੇ।